ਮੇਰਾ ਨਾਮ ਜੀ ਬਲਵਿੰਦਰ ਸਿੰਘ ਰਾਜੂ, ਮਾਝਾ ਕਿਸਾਨ ਸਘੰਰਸ਼ ਕਮੇਟੀ ਦਾ ਪ੍ਰਧਾਨ ਆ ਮੈਂ ਪੰਜਾਬ ਦਾ। ਬੇਨਤੀ ਇਹ ਕਿ ਜਿਹੜਾ ਸਾਡਾ ਇੱਕ ਤੇ ਬਹੁਤ ਵੱਡਾ ਗੰਨੇ ਦੀ ਜਿਹੜੀ ਰਕਮ ਆ ਸਾਡੀ, ਉਹ ਸਰਕਾਰ ਨਾਲ ਰੁਕੀ ਆ। ਉਹ 'ਚ ਜਿਹੜੀ ਸਬਸਿਡੀ ਵਾਲੀ ਰਕਮ ਆ, ਉਹ 120 ਕਰੋੜ ਦੇ ਲਗਭਗ ਆ। ਜਿਹੜੀ ਸਾਡੀ ਸਰਕਾਰੀ ਮਿੱਲਾਂ ਵੱਲ ਬਕਾਇਆ ਰੁਕਿਆ, ਉਹ ਘੱਟ ਤੋਂ ਘੱਟ 200 ਕਰੋੜ ਰੁਪਈਆ। ਇਹ ਇੱਕ ਸਾਡੀ ਮੰਗ ਆ ਵੀ ਜਿਹੜੀਆਂ ਸਾਡੇ ਪੈਸੇ ਲੈਣ ਵਾਲੇ ਆ ਇਹ ਸਰਕਾਰ ਵੱਲ, ਉਹ ਤੇ ਤੁਰੰਤ ਜਿਹੜੇ ਉਹ ਜਾਰੀ ਕੀਤੇ ਜਾਣ। ਦੂਜੀ ਜਿਹੜੀ ਯੂਰੀਆ ਦੀ ਬਹੁਤ ਵੱਡੀ ਕਿੱਲਤ ਜਿਹੜੀ ਆ, ਖਾਸ ਕਰਕੇ ਸਾਡੇ ਜ਼ਿਲ੍ਹੇ 'ਚ ਬਹੁਤ ਜ਼ਿਆਦਾ ਯੂਰੀਆ ਦੀ ਕਿੱਲਤ ਆ, ਉਹ ਯੂਰੀਆ ਜਿਹੜਾ ਵਾ ਉਹਨੂੰ ਪੂਰਾ ਕਰਾਇਆ ਜਾਵੇ। ਉਹਦੇ ਵਿੱਚ ਕੀ ਪ੍ਰੋਬਲਮ ਆ, ਕਾਹਦੇ ਵਾਸਤੇ ਇਹ ਇੰਨੀ ਧੱਕੇਸ਼ਾਹੀ ਹੋਣ ਡਈ ਵੀ ਯੂਰੀਆ ਨਹੀਂ ਕਿਸੇ ਨੂੰ ਮਿਲਦੀ। ਤੀਜੀ ਸਾਡੀ ਮੰਗ ਹੈਗੀ ਆ ਵੀ ਜਿਹੜਾ ਆਉਣ ਵਾਲਾ ਸਾਡਾ ਝੋਨਾ ਵਾ, ਪਿਛਲੇ ਸਾਲ ਅਸੀਂ ਝੋਨੇ ਦੇ ਵਿੱਚ ਬਹੁਤ ਜ਼ਿਆਦਾ ਮਾਰ ਖਾਧੀ, 200-200, 300-300 ਰੁਪਈਆ ਕੱਟ ਲਵਾਇਆ। ਉਹ ਅਸੀਂ ਸਰਕਾਰ ਨੂੰ ਹੁਣ ਤੋਂ ਹੀ ਮੰਗ ਪੱਤਰ ਦੇਣਾ ਵਾ ਤੇ ਅਪੀਲ ਕਰਨੀ ਸਰਕਾਰ ਨੂੰ ਵੀ ਜਿਹੜੀਆਂ ਇਹਦੀਆਂ ਪੁਖਤਾ ਜੋ ਵੀ ਹੈਗੀਆਂ, ਇਹਦੀਆਂ ਘਾਟਾਂ ਵਾਧਾ ਜੋ ਵੀ ਪ੍ਰਬੰਧ ਕਰਨ ਵਾਲੇ ਆ, ਉਹ ਹੁਣ ਤੋਂ ਹੀ ਜਾਰੀ ਕੀਤੇ ਜਾਣ, ਕਿਉਂਕਿ ਅਸੀਂ ਝੋਨੇ ਦੇ ਵਿੱਚ ਐਰਕਾਂ ਕੋਈ ਵੀ ਕੱਟ ਨਹੀਂ ਲਵਾਵਾਂਗੇ, ਝੋਨਾ ਫੁੱਲ ਰੇਟ ਦਿੱਤਾ ਜਾਊਗਾ। ਹੋਰ ਸਾਡਾ ਇੱਕ ਇਸ਼ੂ ਆ ਜਿਹੜਾ ਲੈਂਡ ਪੂਲਿੰਗ, ਇਹਨਾਂ ਨੇ ਇੱਕ ਪਾਲਿਸੀ ਬਣਾਈ ਆ, ਉਹਦੇ ਵਿੱਚ ਕਿਸਾਨਾਂ ਦੀ ਜ਼ਮੀਨਾਂ ਖੋਹਣ ਵਾਸਤੇ ਇਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਇਹਨੂੰ ਧੋਖਾ ਕਹਿ ਸਕਦੇ ਆ, ਕਿਸਾਨਾਂ ਦਾ ਵੱਡਾ ਸ਼ੋਸ਼ਣ ਕਰਨਾ। ਉਹਦੇ ਸਬੰਧ ਵਿੱਚ ਵੀ ਅੱਜ ਅਸੀਂ ਡੀਸੀ ਸਾਹਿਬ ਨੂੰ ਇਹ ਗੱਲ ਕਹਿਣੀ ਆ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਵੀ ਮਰਲਾ, ਇੱਕ ਵੀ ਇੰਚ ਜ਼ਮੀਨ ਦੀ ਜਿਹੜੀ ਆ ਕਿਸੇ ਦੀ ਨਹੀਂ ਵਾਹੁਣ ਦੇਵਾਂਗੇ, ਨਾ ਕਿਸੇ ਨੂੰ ਲੈਣ ਦੇਵਾਂਗੇ। ਇਹ ਕਰਕੇ ਲੈਂਡ ਪਾਲਿਸੀ ਜਿਹੜੀ ਪੂਰੇ ਪੰਜਾਬ ਦੀ ਆ ਵਾਪਸ ਕੀਤੀ ਜਾਵੇ। ਇਹ ਸਾਡੇ ਅੱਜ ਚਾਰ ਪੰਜ ਇਸ਼ੂਆਂ ਤੇ ਅਸੀਂ ਜਿਹੜਾ ਬੱਬਰੀ ਵਾਲਾ ਬਾਈਪਾਸ ਆ, ਉੱਥੇ ਧਰਨਾ ਲਾ ਰਹੇ ਹਾਂ। ਅਸੀਂ ਐਲਾਨ ਪਹਿਲੋਂ ਤੇ ਅੱਜ ਤੋਂ ਮੇਰਾ 2 ਮਹੀਨੇ ਹੋ ਗਏ ਨੂੰ ਲੱਗਿਆ ਨੂੰ ਵੀ ਜਿਹੜੀ ਸਾਡੀ ਗੰਨੇ ਦੀ ਰਾਸ਼ੀ ਆ ਘੱਟੋ ਘੱਟ ਉਹ ਤੇ ਦਿੱਤੀ ਜਾਵੇ। ਬਾਕੀ ਸਾਡੇ ਮੁੱਦੇ ਜਿਹੜੇ ਆ ਉਹ ਸੰਯੁਕਤ ਮੋਰਚੇ ਵੱਲੋਂ ਵੱਡੇ ਮੁੱਦੇ ਉਹ ਅਸੀਂ ਲੜ ਰਹੇ ਹਾਂ। ਉਹਦੇ ਸੰਬੰਧ ਵਿੱਚ ਅਸੀਂ ਆਪਣੇ ਐਮਐਲਏ ਜਿਹੜਾ ਸ਼ੈਰੀ ਕਲਸੀ ਆ, ਜਿਹੜਾ ਵਾਈਸ ਪ੍ਰਧਾਨ ਵੀ ਆ ਪਾਰਟੀ ਦਾ, ਉਹਨੂੰ ਮੰਗ ਪੱਤਰ ਦਿੱਤਾ। ਫਿਰ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਉਸ ਤੋਂ ਬਾਅਦ ਅਸੀਂ ਸੰਯੁਕਤ ਮੋਰਚੇ ਦਾ ਆਸਰਾ ਲੈ ਕੇ ਜਿਹੜਾ ਪੰਜਾਬ ਦਾ ਪ੍ਰਧਾਨ ਹੈ ਇਹਨਾਂ ਦੀ ਪਾਰਟੀ ਦਾ, ਅਮਨ ਅਰੋੜਾ ਜੀ, ਉਹਨੂੰ ਵੀ ਆਪਣਾ ਮੰਗ ਪੱਤਰ ਪਹੁੰਚਾਇਆ। ਫਿਰ ਸੰਯੁਕਤ ਮੋਰਚੇ ਵੱਲੋਂ ਜਿੱਥੇ ਮੀਟਿੰਗਾਂ ਹੁੰਦੀਆਂ ਰਹੀਆਂ ਚੰਡੀਗੜ੍ਹ ਵੱਲੋਂ, ਉੱਥੇ ਅਸੀਂ ਸਾਰੀਆਂ ਇਹਨਾਂ ਨੂੰ ਆਪਣੀ ਮੰਗ ਜਿਹੜੀ ਵਿੱਚ ਰਖਾ ਕੇ ਤੇ ਮੀਡੀਆ ਨੂੰ ਵੀ ਦੱਸਿਆ ਵੀ ਸਾਡੇ ਜਿਹੜੇ ਪੈਸੇ ਆ ਇਹ ਜ਼ਰੂਰੀ ਦਵਾਏ ਜਾਣ। ਪਰ ਸਰਕਾਰ ਦੀ ਅਜੇ ਤੱਕ ਕੰਨ ਤੇ ਜੂੰ ਨਹੀਂ ਸਰਕੀ। ਅਖੀਰ ਦੀ ਬਾਜੀ ਹਾਰ ਕੇ ਅਸੀਂ ਆਪਣਾ ਰੋਡ ਤੇ ਬਵਾਂਗੇ ਤੇ ਅਣਮਿੱਥੇ ਸਮੇਂ ਤੱਕ ਬਵਾਂਗੇ, ਜਿੰਨਾ ਚਿਰ ਸਾਡੀਆਂ ਮੰਗਾਂ ਤੇ ਕੋਈ ਜਿਹੜਾ ਚਾਨਣਾ ਨਹੀਂ ਪਾਇਆ ਜਾਂਦਾ। ਵੇਖੋ, ਜੇ ਤਾਂ ਸਾਡੀ ਕੋਈ ਮਨ ਮਟੌਤੀ ਸਰਕਾਰ ਜੇ ਕੋਈ ਸੁਹਿਰਦਾ ਹੋਊਗੀ, ਸਰਕਾਰ ਸਾਡੇ ਨਾਲ ਕੋਈ ਕਮਿਟਮੈਂਟ ਕਰੂਗੀ 2-4 ਦਿਨਾਂ ਦਾ, ਫਿਰ ਤੇ ਇਹ ਠਾਲਿਆ ਜਾਊਗਾ। ਜੇ ਨਾ ਕਰੂਗੀ ਤੇ ਫਿਰ ਇਹ ਅਣਮਿੱਥੇ ਸਮੇਂ ਤੱਕ ਚੱਲਦਾ ਰਹੂਗਾ।
ਮੈਂ ਕਸ਼ਮੀਰ ਸਿੰਘ ਤੁਗਲਵਾਲ, ਸਰਪ੍ਰਸਤ ਮਾਝਾ ਕਿਸਾਨ ਸੰਘਰਸ਼ ਕਮੇਟੀ। ਇਹ ਚਾਹੁੰਦੇ ਆ ਵੀ ਮਾੜੇ ਰਾਜੇ ਨਾਲ ਵਾਹ ਪੈ ਗਿਆ ਸਾਡਾ, ਮਾੜੀ ਸਰਕਾਰ ਨਾਲ ਵਾਹ ਪੈ ਗਿਆ, ਇਹ ਕਰਕੇ ਅਸੀਂ ਤੰਗੀਆਂ ਝਾਕਣ ਡਏ ਆ। ਆਮ ਲੋਕੀ ਕਹਿ ਦਿੰਦੇ ਆ ਵੀ ਸੜਕਾਂ ਨਾ ਬਲਾਕ ਕਰੋ, ਕਿਸੇ ਦਾ ਜੀ ਕਰਦਾ?
ਹੁਣ ਕਦੋਂ ਦੇ ਅਸੀਂ ਗੰਨਾ ਸੁੱਟਿਆ ਵਾ, ਇੱਕ ਮਿੰਟ ਉਧਾਰ ਨਹੀਂ ਕਰਦਾ ਸਾਡਾ ਗੰਨਾ। ਜਿਹੜਾ ਬੰਨ੍ਹਣ ਆਉਂਦੇ ਕਿ ਨਹੀਂ ਜਾਂ ਵੱਢਣ ਆਉਂਦੇ ਆ ਜੋ ਵੀ, ਉਸੇ ਵੇਲੇ ਆਂਹਦੇ ਸਾਨੂੰ ਪੈਸੇ ਦਿਓ। ਤੇ ਸਾਨੂੰ ਸਾਲ ਸਾਲ ਹੋ ਗਿਆ ਵਾ, ਲੋਕਾਂ ਨੂੰ ਲੋੜਾਂ ਵਾ ਤੇ ਪੈਸੇ ਸਾਡੇ ਦੇਣ ਨਹੀਂ ਡਏ। ਫਿਰ ਅੱਗੇ ਰੂਲ ਬਣਦਾ ਸੀ ਵੀ ਚਾਰ ਗੁਣਾ ਪੈਸੇ ਦੇਵਾਂਗੇ ਜ਼ਮੀਨ ਦੇ। ਹੁਣ ਇਹਨਾਂ ਵੱਖਰਾ ਰੂਲ ਕੱਢਤਾ ਵੀ ਜਿਹੜਾ ਕੇਜਰੀਵਾਲ ਆ ਵੀ ਪੈਸਾ ਕੋਈ ਨਹੀਂ ਦੇਣਾ, ਤੁਹਾਨੂੰ ਥਾਂ ਦੇਣਾ ਵਾ 10 ਮਰਲੇ ਕਨਾਲ। ਦੱਸ ਥਾਂ ਅਸੀਂ ਚੱਟਣਾ ਵਾ। ਫਿਰ ਆ ਝੋਨਾ ਜਿਹੜਾ ਵਾ, ਹੁਣ ਉੱਦਾਂ ਹੀ ਕਣਕ ਭਰੀ ਆ ਸੈਲਰਾਂ 'ਚ, ਸਪੇਸ ਚੁੱਕਦੇ ਨਹੀਂ ਗੇ। ਮੁੜ ਕੇ ਇਹਨਾਂ ਨੇ ਕਹਿਣਾ ਸਪੇਸ ਹੈ ਨਹੀਂ ਤੇ ਸਾਨੂੰ ਲੁੱਟ ਲੈਣਾ। ਜਿੱਦਾਂ ਪਿਛਲੀ ਵਾਰ 1100 ਰੁਪਈਆ ਸਾਡੀ ਬਾਸਮਤੀ ਗਈ ਤੇ 300-400 ਝੋਨੇ ਦਾ ਵੀ ਗਿਆ ਕੁਇੰਟਲ ਦਾ। ਉਹ ਹਾਲ ਇਹਨਾਂ ਸਾਡੇ ਨਾਲ ਕਰਨਾ। ਹੁਣ ਅਸੀਂ ਇਹ ਕੰਮ ਨਹੀਂ ਹੋਣ ਦੇਣਾ। ਇਹ ਕਰਕੇ ਅਸੀਂ ਇਹ ਜਿਹੜੇ ਧਰਨਾ ਲਾ ਰਹੇ ਆ ਕਿ ਸਾਨੂੰ ਇਹ ਜਿਹੜੇ ਆ ਹੱਕ ਮਿਲਣੇ ਚਾਹੀਦੇ ਆ, ਸਾਡੇ ਪੈਸੇ ਕਿਸਾਨਾਂ ਦੇ ਪੈਣੇ ਚਾਹੀਦੇ ਆ ਤੇ ਸਾਨੂੰ ਇਹ ਜਿੰਨੇ ਸੈਲਰ ਵਾ ਇਹ ਖਾਲੀ ਕਰਾਉਣ ਤੇ ਸਪੇਸ ਦੇਣ। ਇਸ ਕਰਕੇ ਅਸੀਂ ਇਕੱਤਰ ਹੋਏ ਆ।
ਨਾਂ ਸੋਨੂ ਚੱਢਾ, ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਆ। ਇਹੋ ਚਾਹੁੰਦੇ ਆ ਵੀ ਜੋ ਸਾਡੇ ਗੰਨੇ ਦੇ 61 ਰੁਪਏ ਪ੍ਰਤੀ ਕੁਆਂਟਲ ਪੰਜਾਬ ਸਰਕਾਰ ਨੱਪੀ ਬੈਠੀ ਆ, ਸਾਡੇ ਜਲਦੀ ਤੋਂ ਜਲਦੀ ਰਿਲੀਜ਼ ਕਰੇ। ਸਾਡੇ ਆ ਵੇਖ ਲਓ ਬੱਚੇ ਵੀ ਐ ਵੇਲੇ ਪੜ੍ਹਾਈ ਕੋਲੋਂ ਫੀਸਾਂ ਨਾ ਦੇਣ ਦੇ ਕਾਰਨ ਨਾਲ ਸਾਡੇ ਤੁਰੇ ਆ। ਇਹ ਕਰਕੇ ਪੋਜੀਸ਼ਨ ਬਹੁਤ ਟਾਈਟ ਵਾ। ਇੱਕ ਸਭ ਤੋਂ ਵੱਡੀ ਕਿੱਲਤ ਜਿਹੜੀ ਯੂਰੀਆ ਦੀ ਆ, ਸਾਡੀਆਂ ਫਸਲਾਂ ਖਰਾਬ ਹੋ ਗਈਆਂ। ਜਿੱਥੇ ਜਿਮਨੀ ਚੋਣ ਹੁੰਦੀ ਆ, ਉੱਥੇ ਰੈਕ ਲਾਈ ਜਾਂਦੇ ਤੇ ਸਾਡੇ ਜ਼ਿਲ੍ਹੇ ਨੂੰ ਬਹੁਤ ਹੀ ਇਹਨਾਂ ਨੇ ਪਛਾੜਿਆ ਵਾ। ਬੇਨਤੀ ਸਾਡੀ ਵੀ ਜਿਹੜੀ ਯੂਰੀਆ ਤੇ ਜਿਹੜੇ 61 ਰੁਪਏ ਉਹ ਅੱਜ ਹੀ ਰਿਲੀਜ਼ ਹੋਣਗੇ ਤੇ ਧਰਨਾ ਅਸੀਂ ਤਾਂ ਚੁੱਕਾਂਗੇ, ਭਾਵੇਂ ਸਾਨੂੰ ਉੱਥੇ ਮਰਨਾ ਕਿਉਂ ਨਾ ਪਵੇ। ਧਰਨਾ ਹੀ ਬਾਈਪਾਸ ਤੇ ਬੱਬਰੀ।
ਮੇਰਾ ਨਾਮ ਨੇਪਾਲ ਸਿੰਘ ਭਾਜੀ, ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਸਰਕਲ ਦਾ ਪ੍ਰਧਾਨ ਆ। ਦੇਖੋ, ਅੱਜ ਅੱਗੇ ਸਾਡੇ ਪ੍ਰਧਾਨ ਜੀ ਨੇ ਤੁਹਾਨੂੰ ਵਿਸਤਾਰ ਦੇ ਨਾਲ ਦੱਸਿਆ ਏ, ਪੰਜਾਬ ਸਰਕਾਰ ਜਦੋਂ ਦੀ ਇਹ ਸੱਤਾ ਦੇ ਵਿੱਚ ਆਈ ਹੈ, ਕਿਸਾਨਾਂ ਦੇ ਨਾਲ ਇਹ 4 ਸਾਲ ਤੋਂ, 3.5 ਸਾਲ ਤੋਂ ਝੂਠ ਤੇ ਝੂਠ ਬੋਲੀ ਜਾ ਰਹੀ ਹੈ। ਪਹਿਲਾਂ ਪਿਛਲੇ ਸਾਲ ਪਾਣੀ ਆਏ, ਇਹ ਸਰਕਾਰ ਨੇ ਕਿਹਾ ਬੱਕਰੀ ਮਰੀ ਦੇ ਪੈਸੇ ਦਿਆਂਗੇ, ਮੁਰਗੀ ਮਰੀ ਦੇ ਪੈਸੇ ਦਿਆਂਗੇ, ਖਰਾਬਾ ਦਿਆਂਗੇ ਸਰਕਾਰਾਂ ਨੂੰ ਤੇ ਫਸਲਾਂ ਦੇ ਉੱਤੇ ਐਮਐਸਪੀ ਦਿਆਂਗੇ। ਇਹ ਕਿਸੇ ਵੀ ਮੁੱਦੇ ਤੇ ਸਰਕਾਰ ਨਹੀਂ ਪੂਰਿਆਂ ਉਤਰੀ। ਹੁਣ ਇਹਨਾਂ ਨੇ ਆ ਜਿਹੜੀ ਲੈਂਡ ਪੂਲਿੰਗ ਜਿਹੜੀ ਇਹ ਸਕੀਮ ਲਿਆਂਦੀ ਏ, ਇਹ ਬਹੁਤ ਜ਼ਿਆਦਾ ਮਾੜੀ ਸਕੀਮ ਏ। ਕਿਸਾਨਾਂ ਦੀਆਂ ਧੱਕੇ ਨਾਲ ਜ਼ਮੀਨਾਂ ਖੋਹ ਰਹੇ ਨੇ। ਵੇਖੋ, ਇੰਨਾ ਮਾੜਾ ਕੰਮ ਕੀਤਾ, ਪਹਿਲਾਂ ਅਸੀਂ ਵੋਟਾਂ ਪਾਈਆਂ ਇਹਨਾਂ ਨੂੰ, ਫੇਰ ਇਹ ਹੁਣ ਸਾਡੀਆਂ ਜ਼ਮੀਨਾਂ ਖੋਹਣ ਡੈ ਪਏ ਨੇ। ਇਹਨਾਂ ਕਿਸਾਨਾਂ ਨੇ ਇਸ ਬੰਦੇ ਨੂੰ ਸੱਤਾ ਤੇ ਬਹਾਲਿਆ। ਜਿੰਨਾ ਦਿੱਲੀ ਦਾ ਢਾਣਾ ਏ, ਸਾਰਾ ਜਿਹੜਾ ਆਣ ਕੇ ਉਹ ਪੰਜਾਬ ਦੇ ਵਿੱਚ ਉਹ ਬਹਿ ਗਿਆ, ਪੰਜਾਬ ਨੂੰ ਖਰਾਬ ਕਰਨ ਡਏ ਨੇ। ਕਿ ਇਸ ਕਰਕੇ ਸਾਡੇ ਕੁਝ ਗੰਨੇ ਦਾ ਬਕਾਇਆ, ਸਾਡੀ ਡਾਇਆ ਖਾਦ ਨਹੀਂ ਮਿਲਣ ਡਈ, ਯੂਰੀਆ ਨਹੀਂ ਮਿਲਣ ਡਈ, ਤੇ ਸਰਕਾਰ ਨੂੰ ਇਹ ਸਾਡੀ ਚੇਤਾਵਨੀ ਏ, ਇਹ ਤੁਰੰਤ ਜਿਹੜੀਆਂ ਲੈਂਡ ਪੂਲਿੰਗ ਸਕੀਮ ਵਾਪਸ ਲਈ ਜਾਏ ਤੇ ਕਿਸਾਨਾਂ ਦੇ ਗੰਨੇ ਦਾ ਬਕਾਇਆ ਉਹਨਾਂ ਦਾ ਪਾਇਆ ਜਾਏ, ਨਹੀਂ ਤੇ ਅਸੀਂ ਅਣਮਿੱਥੇ ਵਾਸਤੇ ਧਰਨਾ ਜਿਹੜਾ ਏ ਬੱਬਰੀ ਬਾਈਪਾਸ ਦੇ ਉੱਤੇ ਲਾਵਾਂਗੇ।